ਬਸਤੀ ਹੈ, ਸ਼੍ਰੀ ਗੁਰੂ ਰਵਿਦਾਸ ਨਗਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਬੂਟੇ ਲਾਉਣ ਆਏ ਸੀਗੇ ਆਬਾ ਬਸਤੀ ਤੇ ਆਹ ਤੁਹਾਨੂੰ ਦਿਖਾਉਣਾ ਜੀ। ਪਹਿਲਾਂ ਇਹਦਾ ਮੰਦਿਰ ਹੈ ਜੀ ਇੱਥੇ, ਉਧਰ ਤਾਂ ਅਸੀਂ ਇੱਕ ਦੋ ਬੂਟੇ ਲਾਤੇ, ਪੱਕੀ ਸੜਕ ਸੀਗੀ ਤੇ ਸਾਡੇ ਸੁਣਨ ਚ ਆਇਆ ਨਾ ਵੀ ਇੱਥੇ ਸਾਰੇ ਬੂਟੇ ਸੀਗੇ। ਆਹ ਦੇਖੋ, ਇਹ ਜਿੱਥੇ ਆਪਣਾ ਮੁਲਤਾਨੀਆ ਪੁਲ ਆ, ਉੱਥੋਂ ਖੱਬੇ ਹੱਥ ਸੜਕ ਮੁੜਦੀ ਆਰੇ ਕੋਲੋਂ, ਤੇ ਕਿਸੇ ਬੰਦੇ ਨੇ ਤਾਂ ਜੰਗਲੇ ਜੁੰਗਲੇ ਵੀ ਪੱਟਤੇ ਤੇ ਬੂਟੇ ਵੀ ਪੱਟਤੇ। ਮੈਂ ਮੁਹੱਲਾ ਨਿਵਾਸੀਆਂ ਨੂੰ ਵੀ ਇਹ ਬੇਨਤੀ ਕਰਦਾ ਤੇ ਪ੍ਰਸ਼ਾਸਨ ਨੂੰ ਵੀ ਵੀ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕਰੋ ਇੱਕ ਤਾਂ। ਤੇ ਦੂਜੀ ਗੱਲ, ਆਹ ਗੰਦ ਦੇਖੋ ਜੀ। ਇਹ ਮੇਰੀ ਬੇਨਤੀ ਮੇਅਰ ਸਾਹਿਬ ਨੂੰ ਆ ਤੇ ਨਗਰ ਨਿਗਮ ਨੂੰ ਵੀ ਕਿੱਥੇ ਦਾ ਤੇ ਹਰਿਆਲੀ ਹੋਣੀ ਚਾਹੀਦੀ ਸੀ, ਬੂਟੇ ਹਰੇ ਭਰੇ, ਤੇ ਤੁਸੀਂ ਆਹ ਗੰਦ ਦੇਖ ਸਕਦੇ ਹੋ। ਉਹ ਮੁਹੱਲਾ ਨਿਵਾਸੀ ਬਾਈ ਬੰਟੀ ਹੈਗਾ ਤੇ ਆਪ ਸਾਫ਼ ਕਰਨ ਲੱਗੇ ਹੋਏ ਆ, ਤੁਸੀਂ ਦੇਖੋ। ਪਰ ਇਹ ਮੈਂ ਬੇਨਤੀ ਕਰਦਾ ਵੀ ਆਪਣੇ ਮੁਹੱਲਾ ਨਿਵਾਸੀਆਂ ਨੂੰ ਵੀ ਆਪਾਂ ਨੂੰ ਥੋੜੀ ਜਿਹੀ ਸ਼ਰਮ ਕਰਨੀ ਚਾਹੀਦੀ ਹੈ, ਹਨਾ, ਵੀ ਆਪਦਾ ਮੁਹੱਲਾ ਯਾਰ ਆਪਾਂ ਆਪ ਹੀ ਗੰਦ ਪਾਈ ਜਾਂਦੇ ਹੈਗੇ। ਇੱਥੋਂ ਆਪਦੇ ਬੱਚਿਆਂ ਨਹੀਂ ਲੰਘਣਾ, ਕਿਸੇ ਦੇ ਬੱਚੇ ਸਕੂਲੋਂ ਆਉਂਦੇ ਹੈਗੇ, ਹਨਾ, ਕਿੰਨੀ ਗੰਦਗੀ ਦੇ ਵਿੱਚੋਂ ਇੰਨੀ ਸਮੈਲ ਮਾਰਦੀ ਹੈ ਵੀ ਇੱਥੋਂ ਆਉਂਦੇ ਹੈਗੇ। ਹੁਣ ਆਹ ਸਾਰੀ ਸੜਕ ਹੈ, ਇੱਥੇ ਸਾਰੇ ਦਰਖਤ ਲੱਗ ਸਕਦੇ ਆ ਤੇ ਕਿੰਨਾ ਸੋਹਣਾ ਲੱਗਿਆ ਹਰਿਆ ਭਰਿਆ। ਮੇਨ ਆਵਾਜਾਈ ਵਾਲੀ ਇਹ ਸੜਕ ਹੈਗੀ, ਤੁਸੀਂ ਦੇਖੋ ਉਹ ਸਾਹਮਣੇ ਮੁਲਤਾਨੀਆ ਪੁਲ ਹੈਗਾ ਤੇ ਭਰਾ ਖੜੇ ਆ ਜਿਹੜੇ, ਇਹ ਵੀ ਵਿਚਾਰੇ ਦੁਖੀ ਆ। ਮੁਹੱਲਾ ਨਿਵਾਸੀ ਕਹਿੰਦੇ ਬਾਈ ਹਟਦੇ ਨਹੀਂ ਲੋਕ। ਸੋ ਬੇਨਤੀ ਕਰਦੇ ਆ ਅਸੀਂ ਨਗਰ ਨਿਗਮ ਨੂੰ ਵੀ ਇੱਕ ਤਾਂ ਕੂੜਾ ਕਰਕਟ ਜਲਦੀ ਸਾਫ਼ ਕਰਾਇਆ ਜਾਵੇ ਤੇ ਇੱਥੇ ਜਾਂ ਕੋਈ ਬੋਰਡ ਲਾਵੇ, ਜਿਹੜਾ ਕੋਈ ਬੰਦਾ ਗੰਦ ਸਿੱਟਦਾ ਉਹ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਗੰਦ ਸਿੱਟਣ ਵਾਲਾ ਇਹ ਸਾਡਾ ਉਹ ਬਠਿੰਡਾ ਜਿਹੜਾ ਸਫਾਈ ਅਭਿਆਨ 'ਚ ਨੰਬਰ 1 ਆਇਆ ਸੀਗਾ ਤੇ ਆਹ ਚੀਜ਼ਾਂ ਦੇਖ ਕੇ ਮੈਨੂੰ ਨਹੀਂ ਲੱਗਦਾ ਹੁਣ ਨੰਬਰ 1 ਹੈਗਾ ਗਾ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ, ਆਹ ਸਾਰੀ ਸੜਕ ਖਾਲੀ ਹੈ ਤੇ ਇੰਟਰਲੌਕ ਟਾਇਲ ਲਾ ਕੇ ਪੱਕੀ ਕੀਤੀ ਵੀ ਹੈ। ਤੇ ਹਜੇ ਮੁਹੱਲਾ ਨਿਵਾਸੀ ਇਹ ਗੱਲ ਕਹਿੰਦੇ ਆ ਵੀ ਬਾਈ ਅਸੀਂ ਦਰਖਤ ਚਾਹੁੰਦੇ ਹਾਂ ਇੱਥੇ ਵੀ ਦਰਖਤ ਲੱਗੇ ਹੋਣ, ਪਾਲਾਂਗੇ ਕਹਿੰਦੇ ਅਸੀਂ ਆਪ। ਉਹ ਪੁਲ ਹੈ ਜੀ ਮੁਲਤਾਨੀ ਵਾਲਾ ਸਾਹਮਣੇ, ਆ ਦੇਖੋ ਉਹਦੇ ਬਿਲਕੁਲ ਸਾਹਮਣੇ ਰੋਡ ਹੈ ਜਿੱਥੋਂ ਪੁਲ ਸਟਾਰਟ ਹੁੰਦਾ ਨਾ ਦਾਣਾ ਮੰਡੀ ਕੰਨੀਓਂ, ਸਟਾਰਟਿੰਗ ਦੇ ਉੱਤੋਂ ਨਾਲ ਹੀ ਖੱਬੇ ਹੱਥ ਸੜਕ ਮੁੜਦੀ ਹੈ। ਆਬਾ ਬਸਤੀ ਆ ਰਿਹਾ ਜੀ ਇੱਥੇ। ਸੋ ਬੇਨਤੀ ਕਰਦਾ ਵੀ ਪ੍ਰਸ਼ਾਸਨ ਇਹ ਚੀਜ਼ ਵੱਲ ਧਿਆਨ ਦੇਵੇ। ਅਸੀਂ ਤਾਂ ਬੂਟੇ ਲਾਉਣ ਆਏ ਸੀਗੇ ਵੀ ਚਲੋ ਵੀ ਬਾਈ ਕਹਿੰਦੇ ਸੀ ਕਾਫੀ 25-30 ਬੂਟੇ ਲਵਾ ਦਾਂਗੇ, ਪਰ ਹੁਣ ਚਲੋ ਇੰਟਰਲੌਕ ਟਾਈਲਾਂ ਜਿਹੜੀਆਂ ਲੱਗੀਆਂ ਉਹ ਕੱਢਣ ਦੀ ਕੋਸ਼ਿਸ਼ ਕਰਦੇ ਆਂ ਵੀ ਜੇ ਜਿੰਨੇ ਕੁ ਹੁੰਦੇ ਆ ਅਸੀਂ ਅੱਜ ਲਾਉਣੇ ਆ ਬੂਟੇ। ਤੇ ਪਰ ਇੰਨੀ ਗੰਦਗੀ ਦੇ ਵਿੱਚ ਤੁਸੀਂ ਇਹ ਚੀਜ਼ ਦੇਖੋ, ਆਹ ਸਾਡੀ ਟੀਮ ਰਖਵਾਲੇ ਰੁੱਖਾਂ ਦੇ, ਬਾਈ ਨੀਟਾ ਵੀ ਲੱਗਿਆ ਪਿਆ ਦੇਖੋ, ਟਾਈਲਾਂ ਪੱਟਣ ਲੱਗੇ ਪਿਆ ਭਰਾ ਤੇ ਆਹ ਗੰਦ ਪਿਆ ਹੈਗਾ।
ਪਤਾ ਨਹੀਂ ਸਾਡੇ ਲੋਕਾਂ ਨੂੰ ਕੀ ਗੰਦਗੀ ਚੰਗੀ ਲੱਗਦੀ ਹੈ ਕਿ ਵੀ ਗੰਦ ਦੇ ਵਿੱਚ ਰਹਿਣਾ ਪਸੰਦ ਕਰਦੇ ਹਾਂ ਆਪਾਂ, ਹੈਂ। ਵੀ ਯਾਰ ਆਪਦਾ ਏਰੀਆ ਆਪਣਾ, ਆਪਦਾ ਮੁਹੱਲਾ ਕਮ ਸੇ ਕਮ। ਆਹ ਦੇਖੋ ਜੀ, ਇਹ ਹੈਗਾ ਵਾਰਡ ਨੰਬਰ 23, ਗੁਰੂ ਰਵਿਦਾਸ ਨਗਰ, ਗਲੀ ਨੰਬਰ 1। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਇੱਥੇ ਅੱਜ ਆਪਦੇ ਵੱਲੋਂ ਸੇਵਾ ਜਿੰਨੀ ਹੋਈ ਹੈ ਨਿਭਾਵਾਂਗੇ। ਸੋ ਧੰਨਵਾਦ ਦੋਸਤੋ। ਬਸ ਇੰਨੀ ਬੇਨਤੀ ਕਰਦਾ ਮੈਂ ਮੁਹੱਲਾ ਨਿਵਾਸੀਆਂ ਨੂੰ ਵੀ, ਸਾਰੇ ਬਠਿੰਡਾ ਨਿਵਾਸੀਆਂ ਨੂੰ ਵੀ, ਜਿੱਥੇ ਵੀ ਤੁਹਾਡੇ ਗੰਦਗੀ ਆ, ਉੱਥੇ ਕੋਈ ਛੱਡਦਾ ਹੈਗਾ ਸੜਕਾਂ ਦੇ ਉੱਤੇ, ਉੱਥੇ ਜ਼ਰੂਰ ਰੋਕੋ ਵੀ ਇਹ ਆਪਣਾ ਮੁਹੱਲੇ ਨਿਵਾਸੀਆਂ ਦਾ ਫਰਜ਼ ਹੈ, ਕਿਉਂਕਿ ਹੁੰਦੇ ਇਹਨਾਂ ਚੋਂ ਦੋ ਤਿੰਨ ਘਰ ਹੀ ਆਪਣੇ ਮੁਹੱਲੇ, ਹਰ ਮੁਹੱਲੇ 'ਚ ਵੀ ਜਿਨ੍ਹਾਂ ਨੂੰ ਗੰਦ ਪਾਉਣ ਦਾ ਸ਼ੌਂਕ ਹੁੰਦਾ ਹੈ, ਬਾਕੀ ਸਾਰਾ ਮੁਹੱਲਾ ਲਗਭਗ ਦੁਖੀ ਹੁੰਦਾ ਹੈ। ਸੋ ਆਪਣਾ ਫਰਜ਼ ਬਣਦਾ ਵੀ ਆਪਾਂ ਇਹਨਾਂ ਨੂੰ ਰੋਕੀਏ ਤੇ ਆਪਦੇ ਮੁਹੱਲੇ ਨੂੰ ਸਾਰਿਆਂ ਨੂੰ ਹਰਾ ਭਰਾ ਬਣਾ ਸਕੀਏ। ਸੋ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਬਠਿੰਡਾ ਵਾਸੀ।